ਤੇ ਉਹ ਆਪਣੇ ਅੰਦਾਜ਼ ਦੇ ਨਾਲ ਆਪਣੇ ਬੋਲਾਂ ਦੇ ਸੋਹਣੀ ਜਿਹੀ ਮਾਲਾ ਪਰੋ ਕੇ ਉਹਨੂੰ ਤੁਹਾਡੀ ਕਚਹਿਰੀ 'ਚ ਉਤਾਰਨਗੇ। ਆਓ ਮਾਈਕ ਹੈਂਡ ਓਵਰ ਕਰਦੇ ਹਾਂ ਤੇ ਉਸ ਤੋਂ ਬਾਅਦ ਹਸਨ ਮਾਣਕ ਜੀ ਨੂੰ ਤੁਹਾਡੀ ਕਚਹਿਰੀ 'ਚ ਲਿਆਉਣਗੇ।
Thank you, ਸ਼ੁਕਰੀਆ। ਉੱਥੇ ਰੱਬ ਦੀਆਂ ਰਹਿਮਤਾਂ ਰਹਿੰਦੀਆਂ ਨੇ ਜਿੱਥੇ ਸੋਹਣੇ ਪੀਰਾਂ ਦਾ ਪੈਰ ਪੈ ਜੇ। ਉਹਨੇ ਹੋਰ ਦੁਆਰੇ ਤੋਂ ਕੀ ਲੈਣਾ ਜਿਹਨੂੰ ਇਸ ਦੁਆਰਿਓਂ ਖੈਰ ਪੈ ਜੇ। ਸੋ ਅੱਜ ਬਾਬਾ ਅਲੀ ਮੁਅੱਜ਼ਮ ਕਾਦਰੀ ਸ਼ਾਹ ਜੀ ਦੇ ਰੌਸ਼ਨੀ ਮੇਲੇ ਤੇ ਦੂਰੋਂ ਨੇੜਿਓਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸੋ ਅਸੀਂ ਹਸਨ ਮਾਣਕ ਸੰਗੀਤ ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਔਰ ਨਾਲ ਦੀ ਨਾਲ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਆ ਕਿ ਜਿਸ ਦੇ ਬਾਰੇ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਟਿੱਲਾ ਚਾਦਰ ਤੇ ਚਿੱਠੀਆਂ ਸੁਣ ਦਿਲ ਵਿੱਚ ਛਿੜਦੇ ਸਾਜ਼, ਜਦ ਤੱਕ ਜੀਵਨ ਰਹੂ ਧਰਤੀ ਤੇ ਉਹਦੇ ਰਹਿਣਗੇ ਗੀਤ ਆਬਾਦ। ਕੁਲਦੀਪ ਮਾਣਕ ਦੇ ਬੋਲਾਂ ਨੇ ਕੀਤਾ ਦਿਲ ਸਭਨਾ ਤੇ ਰਾਜ। ਸਿੱਧੂ ਜੀਵੇ ਦੋਹਤਾ ਮਾਣਕ ਦਾ ਕਿ ਜਿਹਨੇ ਤਾਜ਼ਾ ਕਰਤੀ ਆਵਾਜ਼, ਮਾਣਕ ਦੀ ਤਾਜ਼ਾ ਕਰਤੀ ਆਵਾਜ਼। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਔਰ ਸੰਗੀਤ ਦੀਆਂ ਪਿਆਰੀਆਂ ਪਿਆਰੀਆਂ ਧੁਨਾਂ ਦੇ ਨਾਲ great performer one and only Bhai Hassan Manak ji, Manak ji. ਸੋ ਦਰਬਾਰ ਜੰਨਤ ਤੇ ਸਲਾਮ ਕਰਨ ਤੋਂ ਬਾਅਦ ਚੰਦ ਪਲਾਂ ਦੇ ਵਿੱਚ ਤੁਹਾਡੇ ਰੂਬਰੂ ਬਾਈ ਹਸਨ ਮਾਣਕ ਜੀ। ਜ਼ੋਰਦਾਰ ਤਾੜੀ ਨਾਲ ਸਵਾਗਤ ਕਰ ਦੋ ਜੀ ਬਾਈ ਹਸਨ ਮਾਣਕ ਜੀ। ਸਭ ਤੋਂ ਪਹਿਲਾਂ ਧਾਰਮਿਕ ਗੀਤ ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ, ਪੰਜਾਬ ਦੀ ਬੁਲੰਦ ਆਵਾਜ਼ ਬਾਈ ਹਸਨ ਮਾਣਕ ਜੀ।